ਦੋਸਤੋ, ਲੋਕ ਸਭਾ ਚੋਣਾਂ ਦਾ ਇੰਤਜ਼ਾਰ ਬੇਸਬਰੀ ਦੇ ਨਾਲ ਲੋਕਾਂ ਨੂੰ ਰਹਿੰਦਾ ਹੈ, ਤਾਂ ਉਹ ਇੰਤਜ਼ਾਰ ਅੱਜ ਖਤਮ ਹੋ ਚੁੱਕਿਆ। ਅੱਜ ਚੋਣਾਂ ਦਾ ਦਿਨ ਹੈ, ਤਾਂ ਇਸ ਚੋਣਾਂ ਦੇ ਦਿਨ ਨੂੰ ਲੋਕ ਕਿਸੇ ਤਿਉਹਾਰ ਦੇ ਵਾਂਗ ਮਨਾਉਂਦੇ ਨੇ। ਲੋਕ ਸਵੇਰੇ ਆਪਣੇ ਘਰਾਂ ਚੋਂ ਨਿਕਲਦੇ ਪਏ ਨੇ ਤਾਂ ਜੋ ਜਲਦ ਤੋਂ ਜਲਦ ਆਪਣੀ ਵੋਟ ਦਾ ਇਸਤੇਮਾਲ ਕਰ ਸਕਣ, ਸਰਕਾਰ ਬਣਾ ਸਕਣ ਦੇਸ਼ ਦੇ ਵਿੱਚ। ਤਾਂ ਜੇਕਰ ਗੱਲ ਅਸੀਂ ਉਮੀਦਵਾਰਾਂ ਦੀ ਕਰੀਏ ਜਿਹੜੇ ਮੈਦਾਨ ਦੇ ਵਿੱਚ ਉਤਰੇ ਨੇ, ਤਾਂ ਭਾਰਤੀ ਜਨਤਾ ਪਾਰਟੀ ਵੱਲੋਂ ਤਰਨਜੀਤ ਸਿੰਘ ਸੰਧੂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ। ਕਾਂਗਰਸ ਪਾਰਟੀ ਵੱਲੋਂ ਦੋ ਵਾਰ ਦੇ ਰਹਿ ਚੁੱਕੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਵੱਲੋਂ ਵੀ ਆਪਣੇ ਪਰਿਵਾਰ ਦੇ ਨਾਲ ਬੂਥ ਦੇ ਉੱਤੇ ਪਹੁੰਚ ਕੇ ਵੋਟ ਪਾਈ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅਨਿਲ ਜੋਸ਼ੀ ਆਪਣੇ ਪਰਿਵਾਰ ਸਹਿਤ ਆਪਣੀ ਵੋਟ ਦਾ ਇਸਤੇਮਾਲ ਕਰਨ ਵਾਸਤੇ ਪਹੁੰਚੇ ਹਨ। ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਮੌਜੂਦਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਨੂੰ ਲੋਕ ਸਭਾ ਚੋਣਾਂ ਦੇ ਲਈ ਸਰਕਾਰ ਵੱਲੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ, ਉਹ ਵੀ ਆਪਣੀ ਵੋਟ ਦਾ ਇਸਤੇਮਾਲ ਕਰ ਚੁੱਕੇ ਨੇ, ਜਿਸ ਤੋਂ ਬਾਅਦ ਲੋਕਾਂ ਨੂੰ ਵੀ ਅਪੀਲ ਕੀਤੀ ਗਈ। ਆਓ ਸੁਣੋ ਇਹ ਚਾਰੇ ਉਮੀਦਵਾਰ ਕੀ ਆਖਦੇ ਨੇ।
ਐਕਸਾਈਟਮੈਂਟ ਹੈ, ਅੱਜ ਪਹਿਲੀ ਵੋਟ ਪਾਉਣ ਪਹੁੰਚੇ ਹੋ ਤੱਕ?
ਹਾਂ, ਅੱਛਾ ਲੱਗ ਰਿਹਾ ਹੈ, ਹਮੇਸ਼ਾ ਹੀ ਪਾਈਦੀ ਹੈ ਤੇ
ਪਰ ਐਮਪੀ ਇਲੈਕਸ਼ਨ ਪਹਿਲੀ ਵਾਰ ਲੜ ਰਹੇ ਹੋ ਨਾ?
ਪਹਿਲੀ ਵਾਰੀ ਐਮਪੀ ਇਲੈਕਸ਼ਨ ਲੜ ਰਹੇ ਹਾਂ ਤੇ ਉਤਸ਼ਾਹ ਵਾ ਪੋਜ਼ਿਟਿਵ ਲੋਕਾਂ ਦੀ। ਮੈਂ ਮੰਦਿਰ ਵੀ ਗਿਆ, ਬੈਸਟ ਆਫ ਲੱਕ ਐ ਕਰਕੇ ਗਏ ਲੋਕੀ। ਬਾਹਰ ਘਰੋਂ ਬਾਹਰ ਨਿਕਲਦੇ ਆ, ਲੋਕੀ ਖੁਸ਼ ਹੋ ਕੇ ਮਿਲੇ ਆ, ਇਹੀ ਸਾਈਨ ਹੁੰਦੇ ਪੋਜ਼ਿਟਿਵ।
ਦੇਖਦੇ ਕੀ ਕਹਿ ਰਹੇ ਨੇ। ਸ਼ਹੀਦਾਂ ਸਾਹਿਬ ਗਏ ਹੋ, ਮੰਦਰ ਗਏ ਹੋ?
ਸ਼ਹੀਦਾਂ ਸਾਹਿਬ ਗਿਆ, ਹਨੂਮਾਨ, ਬੜਾ ਹਨੂਮਾਨ ਮੰਦਿਰ ਗਿਆ ਦੁਰਗਿਆਣੇ, ਤੇ ਭਗਵਾਨ ਦਾ ਆਸ਼ੀਰਵਾਦ ਲਿਆ।
ਇੱਕ ਬੱਚਿਆਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ, ਰੱਬ ਤਾਂ ਤੁਹਾਡੇ ਨਾਲ ਨਜ਼ਰ ਆ ਰਿਹਾ ਸੀ।
ਫਿਰ ਇਸ ਕੰਜਕ ਦੀ ਚਰਨ ਛੂਹ ਕੇ ਆਏ ਆ ਤੇ ਪ੍ਰਭੂ ਵਧੀਆ।
ਤਾਂ ਕੀ ਲੱਗ ਕੀ ਰਿਹਾ ਮਾਹੌਲ, ਲੋਕਾਂ ਦਾ ਕੀ ਰਿਸਪੌਂਸ, ਕਿਉਂਕਿ ਇਲੈਕਸ਼ਨ ਚੋਣ ਦੇ ਦੌਰਾਨ ਹੋਰ ਔਰ ਉਸ ਤੋਂ ਬਾਅਦ
ਲੋਕਾਂ ਦਾ ਬਹੁਤ ਵਧੀਆ। ਮੈਂ ਐਰਕੀ ਪਹਿਲੀ ਵਾਰੀ ਮਿਹਨਤ ਵੀ ਬਹੁਤ ਕੀਤੀ। ਮੇਰਾ ਖਿਆਲ ਹੈ ਮੈਂ ਤਿੰਨ ਕੈਂਡੀਡੇਟਾਂ ਨੇ ਜਿੰਨੀ ਮਿਲ ਕੇ ਕੰਪੇਨ ਨਹੀਂ ਨਾ ਕੀਤੀ, ਮੈਨੂੰ ਪਰਮਾਤਮਾ ਨੇ ਇੰਨੀ ਸ਼ਕਤੀ ਦਿੱਤੀ ਵੀ ਮੈਂ ਉਸ ਤੋਂ ਵੱਧ ਕੰਪੇਨ ਕੀਤੀ ਹੋਊਗੀ। ਸਵੇਰੇ 6 ਵਜੇ ਤੋਂ ਲੱਗ ਕੇ ਰਾਤੀ 12-12 ਵਜੇ ਤੱਕ 2 ਮਹੀਨੇ ਲਗਾਤਾਰ ਮੈਂ 4 ਘੰਟੇ ਸੁੱਤਾ ਹੋਊਂਗਾ। ਪਰ ਇਹ ਆ ਕਿ ਲੋਕਾਂ ਦਾ ਇੰਨਾ ਕੁ ਹੁੰਗਾਰਾ, ਇੰਨਾ ਪਿਆਰ, ਇੰਨਾ ਆਸ਼ੀਰਵਾਦ, ਇੰਨੀ ਪੋਜ਼ਿਟਿਵ ਵਾਈਬਸ ਮੈਨੂੰ ਆਈਆਂ ਲੋਕਾਂ ਦੀਆਂ ਪਹਿਲੀ ਵਾਰੀ।
ਇੱਕ ਜੋਸ਼ੀ ਸਾਹਿਬ, ਸਭ ਤੋਂ ਜ਼ਰੂਰੀ ਚੀਜ਼ ਇਸ ਵੇਲੇ ਇਹ ਹੈ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਕਹਿ ਰਿਹਾ ਸੀ 70% ਤੋਂ ਪਾਰ ਜਿਹੜੀ VOTING ਕਰਾਉਣੀ ਹੈ, ਲੋਕਾਂ ਦੇ ਵਿੱਚ ਹਾਲੇ ਵੀ ਓਨਾ ਉਤਸ਼ਾਹ ਨਜ਼ਰ ਨਹੀਂ ਆ ਰਿਹਾ, ਗਰਮੀ ਵੀ, ਕੀ ਕਹਿਣਾ ਚਾਹੋਗੇ?
ਲਾਸਟ ਟਾਈਮ 57% ਹੋਈ ਸੀ।
ਦੇਖੋ, ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ, ਲੋਕਾਂ ਨੂੰ ਇਹੀ ਪ੍ਰਾਰਥਨਾ ਕਰੂੰਗਾ, ਆਪਣਾ 5 ਸਾਲ ਦਾ ਆਪਾਂ ਫਿਊਚਰ ਜਿਹੜਾ ਵਾ ਨਾ ਉਹ ਹੁੰਦਾ, ਆਪਾਂ ਫਿਰ 5 ਸਾਲ ਆਪਾਂ ਨੂੰ ਕਿੰਤੂ ਪਰੰਤੂ ਨੁਕਸ ਕੱਢਣੇ ਜਾਂ ਫਿਰ ਡਿਸਕਸ਼ਨ ਕਰਨੀ ਇਸ ਗੱਲ ਦੇ ਉੱਤੇ ਫਿਰ ਆਪਣੀ ਮਾਇਨਾ ਨਹੀਂ ਰੱਖਦੀ ਜੇ ਆਪਾਂ ਇਹਦਾ ਪਾਰਟ ਨਹੀਂ ਬਣਦੇ। ਸਾਨੂੰ ਇਸ ਲੋਕਤੰਤਰ ਦੇ ਇਸ ਪਰਵ ਦਾ, ਇਹ ਉਤਸਵ ਆ, ਇਹਦਾ ਪਾਰਟ ਬਣਨਾ ਚਾਹੀਦਾ। ਆਪਣੀ ਭਾਵਨਾ ਵੋਟ ਦੇ ਰੂਪ ਦੇ ਵਿੱਚ ਉਹ ਜ਼ਰੂਰ ਕਾਸਟ ਕਰਨੀ ਚਾਹੀਦੀ ਆ ਵੀ ਮੈਂ ਕੀ ਚਾਹੁੰਦਾ ਉਹ ਬੰਦਾ।
ਜੋਸ਼ੀ ਸਾਹਿਬ, ਪਹਿਲੇ ਵਿਧਾਨ ਸਭਾ ਲੜਦੇ ਰਹੇ, ਇਸ ਵਾਰ ਤੁਸੀਂ ਲੋਕ ਸਭਾ ਲੜੇ ਹੋ, ਕੀ ਅਲੱਗ ਇਸ ਤਰ੍ਹਾਂ ਦਾ ਨਜ਼ਰ ਆਇਆ ਮੁੱਦੇ?
ਕਿਹੋ ਜਿਹਾ ਨੁਮਾਇੰਦਾ ਚਾਹੁੰਦਾ। ਨਹੀਂ, ਕੋਈ ਐਸੀ ਗੱਲ ਨਹੀਂ। ਲੋਕ ਸਭਾ ਵੀ ਆਪਣੀ ਨਹੀਂ ਤੇ ਬਹੁਤ ਸਾਰੇ ਲੋਕਾਂ ਦੀਆਂ ਲੜੀਆਂ, ਕੰਮ ਹੀ ਇਹੀ ਹੈ ਕਿੰਨੇ
ਹਾਂਜੀ,
ਜਿਸ ਤਰ੍ਹਾਂ ਤੁਸੀਂ ਨਾਅਰਾ ਦਿੱਤਾ, ਲੱਗਦਾ ਲੋਕ ਦਿਲ ਦਿਮਾਗ ਦੀ ਸੁਣਨਗੇ?
ਸਾਲਾਂ ਤੋਂ ਲਗਾਤਾਰ। ਮੈਂ ਤਾਂ ਇਹੀ ਕਿਹਾ, ਮੈਂ ਤਾਂ ਕਿਹਾ ਵਾ ਵੀ ਮਤਲਬ ਵੋਟ ਇੱਥੋਂ ਦਿਮਾਗ ਤੋਂ ਦਿਲ ਤੱਕ, ਜਿਹੜੀ ਭਾਵੁਕ ਹੁੰਦਾ ਬੰਦਾ, ਵੋਟ ਬੈਂਕ ਦੇ ਰੂਪ 'ਚ ਵੋਟ ਪਾਉਂਦਾ, ਨਿਸ਼ਾਨ ਦੇ ਰੂਪ ਦੇ ਵਿੱਚ ਵੋਟ ਪਾਉਂਦਾ। ਜਦੋਂ ਬੰਦਾ ਦਿਮਾਗ ਦੀ ਸੁਣਦਾ ਨਾ, ਫਿਰ ਉਹ ਮੈਰਿਟ ਬਣਾਉਂਦਾ, ਕੀ ਚਾਹੀਦਾ ਉਹਨਾਂ ਨੂੰ, ਹੈ ਨਾ, ਕੌਣ ਅਸੈਸੇਬਲ, ਕੌਣ ਅਵੇਲੇਬਲ, ਕਿਹਦਾ ਟਰੈਕ ਰਿਕਾਰਡ ਕੰਮ ਦਾ, ਕੌਣ ਕਰੂਗਾ, ਇਹ ਸਾਰੀਆਂ ਚੀਜ਼ਾਂ ਫਿਰ ਦਿਮਾਗ 'ਤੇ ਜਦੋਂ ਜਾਂਦਾ ਨਾ, ਉਦੋਂ ਹੁੰਦਾ। ਇਹ ਤੇ ਰੱਖਦੇ ਹੀ ਲੀਡਰ ਥੱਲੇ ਥੱਲੇ ਰੱਖਦੇ, ਦਿਲ ਤੱਕ ਰੱਖਦੇ ਐਸੇ ਕਰਕੇ ਕਿ ਲੋਕੀ ਦਿਮਾਗ ਤੱਕ ਜਾਣ ਹੀ ਨਾ ਤੇ ਸੋਚਣ ਹੀ ਨਾ, ਤੇ ਸਾਨੂੰ ਵੋਟ ਬੈਂਕ ਦੇ ਰੂਪ ਸਾਡੇ ਜੇਬਾਂ 'ਚ ਪਏ ਰਹਿਣ ਤੇ ਆਉਣ, ਅਸੀਂ ਮੌਜਾਂ ਲਈਏ 5 ਸਾਲ, ਫਿਰ ਅਸੀਂ ਜੇਬ 'ਚੋਂ ਕੱਢੀਏ ਇਹਨਾਂ ਨੂੰ ਵੋਟ ਬੈਂਕ ਦੇ ਰੂਪ 'ਚ, ਟੀਕਾ ਵੋਟ ਦੇ ਰੂਪ 'ਚ, ਇਹ ਸਾਨੂੰ ਫਿਰ ਮੌਜਾਂ ਲਾਉਣ 5 ਸਾਲ, ਫਿਰ ਰੋਂਦੇ ਰਹਿਣ 5 ਸਾਲ, ਤੇ ਫਿਰ ਅਸੀਂ ਜਿੱਤ ਕੇ ਮੌਜਾਂ ਲਈਏ। ਇਹ ਹੁਣ ਚੱਲਣਾ ਨਹੀਂ। ਐਰਕੀ ਪਹਿਲੀ ਵਾਰੀ ਮੈਨੂੰ ਫੀਲ ਹੋਇਆ ਕਿ ਲੋਕੀ ਮੈਰਿਟ ਬਣਾ ਰਹੇ ਆ ਲੋਕੀ। ਮਤਲਬ ਮੈਨੂੰ ਅੱਧੀ ਰਾਤ ਤੱਕ ਫੋਨ ਆਉਂਦੇ ਰਹੇ। ਮੈਂ ਥੋੜ੍ਹਾ ਸੌਣਾ ਚਾਹੁੰਦਾ ਸੀ, ਪਰ ਮਤਲਬ ਫਿਰ ਮੈਨੂੰ ਫੋਨ ਸਾਇਲੈਂਟ 'ਤੇ ਲਾਉਣਾ ਪਿਆ। ਅਤੇ ਉਸ ਤੋਂ ਬਾਅਦ ਮੈਂ ਸਵੇਰੇ ਜਦੋਂ ਮੰਦਰ ਜਾਣਾ ਸੀ, ਮੈਂ 5 ਵਜੇ ਉੱਠ ਕੇ ਨਹਾ ਨੂਹ ਰਿਹਾ ਸੀ, ਉਸ ਦੌਰਾਨ ਬੜੇ ਫੋਨ ਬੈਸਟ ਆਫ ਲੱਕ ਦੇ। ਸ਼ਹੀਦਾਂ ਸਾਹਿਬ ਗਿਆ, ਉਦੋਂ ਬੜੇ ਮਤਲਬ ਆਸ਼ੀਰਵਾਦ ਦੇ ਲੋਕਾਂ ਦੇ ਹੱਥ ਸਿਰ 'ਤੇ ਆਏ ਮੇਰੇ, ਲੋਕਾਂ ਨੇ ਬੈਸਟ ਵਿਸ਼ਿਜ਼ ਦਿੱਤੀਆਂ, ਗੁਰੂ ਮਹਾਰਾਜ ਦੀ ਕਿਰਪਾ ਦਾ ਆਸ਼ੀਰਵਾਦ ਦਿੱਤਾ। ਮੈਂ ਬੜਾ ਹਨੂੰਮਾਨ ਮੰਦਰ ਗਿਆ, ਉੱਥੇ ਵੀ ਲੰਘਦੇ ਆਉਂਦਿਆਂ ਵੀ best of luck, ladies, gents ਸਾਰੇ। ਤੇ ਮੈਨੂੰ ਲੱਗਦਾ ਕਿ ਪ੍ਰਭੂ ਅੱਛਾ ਕਰ ਰਿਹਾ।
ਕੰਪੇਨ ਸਭ ਤੋਂ ਲੰਬੀ ਕੰਪੇਨ ਰਹੀ ਹੈ ਹੁਣ ਤੱਕ ਦੀ ਜਿਹੜੀ ਇਸ ਵਾਰੀ, ਲਗਭਗ 2 ਮਹੀਨੇ ਦੇ।
ਤਾਂ ਬਿਲਕੁਲ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਅਨਿਲ ਜੋਸ਼ੀ ਆਪਣੇ
ਇੱਕ ਇਹ ਵੀ ਪਹਿਲੀ ਵਾਰੀ ਆ, ਮੈਂ ਤੁਹਾਨੂੰ ਕਹਾਂ, ਇਹ ਵੀ ਪਹਿਲੀ ਵਾਰੀ ਆ ਕਿ ਮਤਲਬ ਮੈਨੂੰ ਥਕਾਵਟ ਨਹੀਂ ਹੋਈ।
ਬਾਤ ਕਰਾਂਗੇ।
ਮੈਂ ਇੰਨਾ ਕੰਮ ਕਰਨ ਦੇ ਬਾਵਜੂਦ ਮੈਂ ਸ਼ਾਮੀ ਜਦੋਂ ਬੰਦੇ ਡਿੱਗਣ ਢੱਠਣ ਵਾਲੇ ਹੁੰਦੇ, ਮੈਂ ਕਿਹਾ ਹੁਣ ਫੇਰ ਸ਼ੁਰੂ ਕਰੀਏ, ਉਦੋਂ ਮੈਂ ਕਹਿੰਦਾ ਨਾ ਚਲੋ ਫੇਰ ਸ਼ੁਰੂ ਕਰਦੇ ਹਾਂ ਹੁਣ ਤੋਂ। ਇਹ ਐਨਰਜੀ ਸੀ ਲੋਕਾਂ ਦੀ, ਪੋਜ਼ੀਟਿਵ ਵਾਈਬਸ ਸੀਗੀਆਂ ਜਿਹੜੀਆਂ, ਆਸ਼ੀਰਵਾਦ ਸੀ ਲੋਕਾਂ ਦਾ। ਲੋਕਾਂ ਨੇ ਜੋ ਮੈਨੂੰ ਮਤਲਬ ਬੈਸਟ ਵਿਸ਼ਿਜ਼ ਦਿੱਤੀਆਂ, ਪੋਜ਼ੀਟਿਵ ਹੱਸਦਿਆਂ ਲੋਕਾਂ ਨੇ, ਪਹਿਲਾਂ ਹੀ ਵਧਾਈ ਲੈ ਲਓ, ਇਹੀ ਕਹਿੰਦੇ ਰਹੇ, ਪਹਿਲਾਂ ਹੀ ਵਧਾਈ। ਅੱਜ ਵੀ ਮੈਨੂੰ ਵਧਾਈਆਂ ਹੀ ਦਿੱਤੀਆਂ ਲੋਕਾਂ ਨੇ, ਇਹ ਨਹੀਂ ਕਿਹਾ ਮਤਲਬ ਮੈਂ ਸ਼ਹੀਦਾਂ ਸਾਹਿਬ ਗਿਆ ਜਾਂ ਮੈਂ ਦੁਰਗਿਆਣੇ ਗਿਆ।
ਯਾਰ ਤੇਰੇ ਰਿਪੋਰਟਰ ਨੇ ਰੱਖਿਆ ਮਾਈਕ ਉੱਪਰ ਤੇ ਮੈਂ ਕੀ ਕਰਾਂ?
ਰੱਬ ਦੀ ਮਿਹਰ ਮੁਤਾਬਕ ਤੀਜੀ ਵਾਰ ਜਿਹੜਾ ਪਾਰਟੀ ਨੇ ਵਿਸ਼ਵਾਸ ਮੇਰੇ 'ਚ ਲਿਆ ਔਰ ਲੋਕਾਂ ਦੀ ਮਿਹਰ ਸਦਕਾ ਟਿਕਟ ਮਿਲੀ, ਉਹਦੇ ਵਾਸਤੇ ਅੱਜ ਚੋਣ ਪ੍ਰਚਾਰ ਤੋਂ ਬਾਅਦ ਜਿਹੜਾ ਦੇਸ਼ ਦੇ ਵਿੱਚ ਅਖੀਰਲੇ ਫੇਜ਼ ਦੀ ਇਲੈਕਸ਼ਨ ਹੈ, ਉਹਦੇ ਵਾਸਤੇ ਮਤਦਾਨ ਹੋਣਾ ਹੈ ਔਰ ਅਸੀਂ ਅੱਜ ਉਹਦੇ 'ਚ ਮੈਂ ਆਪਣੀ ਵੋਟ ਵੀ ਕਾਸਟ ਕਰਨ ਆਇਆ ਔਰ ਹਰ ਕੋਈ ਇਹਦੇ 'ਚ ਵੋਟ ਕਾਸਟ ਕਰਨ ਆ ਰਿਹਾ।
ਤੂੰ ਥੱਲੇ ਕਰ ਲਾ ਯਾਰ। ਸਿਹਤ। ਲੋਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਇਸ ਦਿਨ ਦਾ, ਕਿਉਂਕਿ ਇੱਕ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਂਦਾ। ਲੋਕ ਆਪਣਾ ਗੁੱਸਾ ਵੀ ਕੱਢਦੇ ਨੇ, ਖੁਸ਼ੀ ਵੀ ਜ਼ਾਹਿਰ ਕਰਦੇ ਨੇ ਜਦੋਂ ਵੋਟਾਂ ਆਉਂਦੀਆਂ।
ਦੇਖੋ, ਗੁੱਸਾ, ਖੁਸ਼ੀ, ਇਹ ਆਪਾਂ ਇਸ ਚੀਜ਼ ਨੂੰ ਲੈ ਲੈਂਦੇ ਹਾਂ, ਪਰ ਇਹੀ ਤੇ ਇਹਦੀ ਖੂਬਸੂਰਤੀ ਹੈ ਜੇ ਗੁੱਸਾ ਖੁਸ਼ੀ ਨਹੀਂ ਹੋਊਗੀ ਤੇ ਲੋਕ ਫਿਰ ਕੰਮ ਕਿੱਦਾਂ ਕਰਨਗੇ? ਲੋਕਾਂ ਨੂੰ ਹੁਣ ਸਮਝ ਪੈ ਗਈ ਵੀ ਕੰਮ ਦੇ ਆਧਾਰ ਤੇ ਵੋਟ ਮਿਲਣੀ ਹੈ। ਤੁਸੀਂ ਮਤਲਬ ਕਿਸੇ ਨੂੰ ਡਰਾ ਕੇ, ਧਮਕਾ ਕੇ ਵੋਟਾਂ ਨਹੀਂ ਲੈ ਸਕਦੇ।
ਇੱਕ ਔਜਲਾ ਸਾਹਿਬ, ਰਾਤ ਗੋਲੀਕਾਂਡ ਵੀ ਹੋਇਆ ਅਜਨਾਲੇ ਵਿਖੇ, ਤਾਂ
ਦੂਜਾ ਅਜਨਾਲੇ ਵਿੱਚ ਇਹ ਕਾਂਡ ਹੈ ਜੀ।
ਦੇਖੋ, ਦੂਜਾ ਨਹੀਂ, ਤੀਜੀ ਵਾਰੀ ਹੋ ਗਿਆ ਜਿਹੜਾ ਇਲੈਕਸ਼ਨ ਚੱਲਦੇ ਆ ਅੰਮ੍ਰਿਤਸਰ ਦੇ ਵਿੱਚ। ਪਹਿਲਾਂ ਆਪਣੀ ਰੈਲੀ ਤੇ ਹੋਇਆ, ਫਿਰ ਉਹ ਵਨੀਤ ਮਹਾਜਨ ਐਡਵੋਕੇਟ, ਉਹਦੀ ਗੱਡੀ ਨੂੰ ਗੋਲੀਆਂ ਵੱਜੀਆਂ। ਫਿਰ ਤੁਸੀਂ ਆਇਆ ਤਾਂ ਕੱਲ੍ਹ ਮਤਲਬ ਇੱਕ ਮੌਤ ਹੋ ਗਈ ਜਵਾਨ ਦੀ। ਸੋ ਬੇਖੌਫ ਲਾਅ ਐਂਡ ਆਰਡਰ ਤੇ ਤੁਹਾਨੂੰ ਪਤਾ ਬਹੁਤ ਮਾੜੀ ਹਾਲਤ ਹੈ, ਉਹ ਤੇ ਸਾਰਿਆਂ ਨੂੰ ਹੀ ਪਤਾ ਹੈ। ਸੋ ਇਹ ਤੇ ਸਰਕਾਰ ਦਾ ਫੇਲੀਅਰ ਹੈ ਬਹੁਤ ਵੱਡਾ ਕਿ ਸਰਕਾਰ
ਔਜਲਾ ਸਾਹਿਬ ਦੀ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਬੀਤੇ ਕੱਲ੍ਹ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਹਜੇ ਤੱਕ ਆਪਣੀ ਕਿਤੇ ਨਾ ਕਿਤੇ ਪ੍ਰਚਾਰ ਕਰਨ ਦੇ ਵਿੱਚ
ਹੁਣ ਵੀ ਕਾਲਾਂ ਆ ਰਹੀਆਂ, ਹੁਣ ਵੀ। ਹੁਣ ਦੇਖੋ, ਫੇਕ ਕਾਲਾਂ, ਮਤਲਬ ਸਾਰਿਆਂ ਦੀ ਆਵਾਜ਼ਾਂ ਬਣਾਈਆਂ ਨੇ, ਸੁੱਖੀ ਰੰਧਾਵੇ ਦੀ, ਮੇਰੀ, ਮਤਲਬ ਵੇਖੋ ਆਡੀਓ ਤਿਆਰ ਕਰ ਲਈ ਸਾਡੀ ਆਵਾਜ਼ 'ਚ, ਅਜੀਤ ਮਹਿੰਦਰ ਸਿੱਧੂ ਦੀ, ਚੰਨੀ ਹੁਣਾਂ ਦੀ, ਮਤਲਬ ਹਰ ਇੱਕ ਜਿਹੜਾ ਜਿਹੜਾ ਜਿੱਤ ਰਿਹਾ ਉਹਦੀਆਂ ਆਵਾਜ਼ਾਂ ਮਤਲਬ ਬਣਾ ਕੇ ਇਹ ਮਾੜੇ ਹੱਥਕੰਡੇ ਨੇ। ਦੇਖੋ, ਲੋਕਤੰਤਰ 'ਚ ਤੁਸੀਂ ਇਹੋ ਜਿਹੀਆਂ ਹਰਕਤਾਂ ਕਰੋਗੇ, ਤੁਹਾਡੇ ਤੇ ਬੱਚੇ ਕੀ ਯਕੀਨ ਕਰਨਗੇ? ਸਾਡਾ ਭਵਿੱਖ ਜੇ ਤੁਸੀਂ ਲੋਕ, ਸਾਡੇ ਬੱਚਿਆਂ ਦਾ ਵੀ ਇਹ ਯਾਰ ਮੁੱਖ ਮੰਤਰੀ ਆ, ਸਰਕਾਰ ਹੈ, ਏਡੀਆਂ ਮਤਲਬ ਕੋਝੀਆਂ ਹਰਕਤਾਂ, ਕੋਝੀਆਂ ਹਰਕਤਾਂ, ਬੜਾ ਦੁੱਖ ਹੁੰਦਾ ਹੈ ਕਿ ਇਹ ਲੋਕ ਕਿਸ ਤਰ੍ਹਾਂ ਡਿਜ਼ਰਵ ਨਹੀਂ ਕਰਦੇ ਜਿਸ ਪੋਜੀਸ਼ਨਾਂ ਤੇ ਬਹਿ ਗਏ ਨੇ। ਤੁਸੀਂ ਯਾਰ ਪ੍ਰਚਾਰ ਕਰੋ, ਆਪਣੇ ਕੰਮ ਦੱਸੋ, ਕੰਮਾਂ ਦੇ ਆਧਾਰ ਤੇ ਲੋਕ ਤੁਹਾਨੂੰ ਵੋਟ ਪਾਉਣ। ਆਹ ਕਿਹੜਾ ਤਰੀਕਾ ਕਿ ਸਾਡੀਆਂ ਤੁਸੀਂ ਫੇਕ ਆਵਾਜ਼ਾਂ ਬਣਾ ਬਣਾ ਕੇ ਕਿ ਅਸੀਂ ਠੀਕ ਨਹੀਂ ਗੇ ਜੀ, ਅਸੀਂ ਬਿਮਾਰ ਹਾਂ ਜੀ। ਦੱਸੋ, ਆਹ ਕੋਈ ਗੱਲ ਹੈ ਕਰਨ ਵਾਲੀ ਕਿ ਪਾਰਟੀ ਠੀਕ ਨਹੀਂ ਗੀ? ਸੋ ਇਹਦਾ ਫੇਲੀਅਰ, ਇਹਦਾ ਜਵਾਬ ਲੋਕ ਦੇਣਗੇ ਅੱਜ ਵੋਟਾਂ ਦੇ ਰੂਪ 'ਚ।
ਗਰਮੀ ਬਹੁਤ ਜ਼ਿਆਦਾ ਹੈ, ਲੋਕਾਂ ਹਰ ਵਾਰੀ ਕੋਸ਼ਿਸ਼ ਰਹਿੰਦੀ ਹੈ ਕਿ ਵੱਧ ਤੋਂ ਵੱਧ ਪਰਸੈਂਟ ਨਾਲ ਵੋਟ ਹੋਏ।
ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੇਰੀ ਵੋਟਰਾਂ ਨੂੰ ਅਪੀਲ ਹੈ, ਵੇਖੋ, 5 ਸਾਲ ਲਈ ਸਰਕਾਰ ਚੁਣਨੀ ਹੈ ਤੁਸੀਂ। ਬਾਅਦ ਚ ਬਹਿ ਕੇ ਅਸੀਂ ਬਹੁਤ ਗੱਲਾਂ ਕਰਦੇ ਹਾਂ ਕਿ ਜਿਹੜੇ ਨਹੀਂ ਵੋਟ ਪਾਉਂਦੇ ਵੀ ਇੱਦਾਂ ਨਹੀਂ ਹੋਇਆ, ਇੱਦਾਂ ਨਹੀਂ ਹੋਇਆ। ਮੇਰੀ ਆਪ ਜੀ ਨੂੰ ਬੇਨਤੀ ਹੈ, ਆਪ ਜ਼ਰੂਰ ਵੋਟ ਦਾ ਅਧਿਕਾਰ ਇਸਤੇਮਾਲ ਕਰੋ। ਅੱਜ ਵੇਖੋ, ਅੱਜ ਦਾ ਦਿਨ ਹੀ ਤੁਹਾਡਾ ਬੱਚਿਆਂ ਦਾ ਭਵਿੱਖ ਤੈਅ ਹੋਣਾ, 5 ਸਾਲ ਲਈ ਕਿਹਨੇ ਕਿਹਨੇ ਵਾਗਡੋਰ ਸਾਂਭਣੀ ਹੈ। ਤੇ ਜੇ ਆਪਾਂ ਇੱਦਾਂ ਬੈਠੇ ਰਵਾਂਗੇ, ਵੋਟ ਪਾਉਣ ਨਹੀਂ ਜਾਵਾਂਗੇ, ਇਹ ਗਲਤ ਗੱਲ ਹੈ। ਸੋ ਅੱਜ ਦੇਸ਼ ਦੀ ਸਰਕਾਰ ਚੁਣਨੀ ਹੈ। ਕਈ ਵਾਰ ਲੋਕਲ ਮੁੱਦਿਆਂ ਨੂੰ ਲੈ ਕੇ ਲੋਕ ਵੋਟ ਨਹੀਂ ਪਾਉਂਦੇ। ਜਿਹੜਾ ਜਿਹੜਾ ਨਹੀਂ ਕੰਮ ਕਰਦਾ, ਉਹਦੇ ਅਗੇਂਸਟ ਵੋਟ ਕਰੋ। ਗੱਲ ਤੇ ਸਿੱਧੀ ਜਿਹੀ ਹੈ। ਤੁਸੀਂ ਲੋਕ ਆਪਣਾ ਅਧਿਕਾਰ ਵਰਤੋ। ਸੰਵਿਧਾਨ ਨੇ ਬਹੁਤ ਸੋਹਣਾ ਅਧਿਕਾਰ ਦਿੱਤਾ ਤੁਹਾਨੂੰ। ਜੇ ਅੱਜ ਵਰਤੋਗੇ ਤੇ ਇਹਦਾ ਲਾਭਵੰਦ ਤੁਹਾਡੇ ਆਉਣ ਵਾਲੀਆਂ ਪਰਿਵਾਰਾਂ ਨੂੰ ਹੋਊਗਾ, ਸਹੀ ਹੋਊਗਾ।
ਪ੍ਰਸ਼ਾਸਨ ਦੇ ਇੰਤਜ਼ਾਮ ਕਿਸ ਤਰ੍ਹਾਂ ਦੇਖਦੇ ਆ? ਕਿਹਾ ਗਿਆ ਸੀ ਕਿ ਗਰਮੀ ਤੋਂ ਬਚਣ ਵਾਸਤੇ ਹਰ ਉਪਜਾ ਕੀਤੀ ਹੋਈ ਹੈ ਤੇ ਨਾਲ ਨਾਲ ਪਾਣੀ ਦੀ ਵੀ ਖਾਸ ਲਈ, ਪਰ ਇੱਥੇ ਕੁਝ ਖਾਸ ਨਜ਼ਰ ਨਹੀਂ ਆਇਆ।
ਦੇਖੋ, ਪਾਣੀ ਦੀ ਛਬੀਲਾਂ ਬਿਲਕੁਲ ਇਹਨਾਂ ਨੇ ਕਿਹਾ ਅਸੀਂ ਲਾਈਆਂ, ਪਰ ਪ੍ਰਾਈਵੇਟ ਤੌਰ ਤੇ ਮੇਰਾ ਖਿਆਲ ਸਾਰਿਆਂ ਨੇ ਆਪਣੇ ਆਪਣੇ ਉਮੀਦਵਾਰਾਂ ਨੇ ਲਾਈਆਂ ਨੇ। ਇਹ ਲੱਗਣੀਆਂ ਚਾਹੀਦੀਆਂ ਸੀ ਮੈਂ ਕਿਹਾ। ਪਰ ਮੈਂ ਸਭਨਾਂ ਲਈ ਅਰਦਾਸ ਕਰਦਾ, ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਅੱਜ ਚੋਣ ਪ੍ਰਕਿਰਿਆ ਨੂੰ ਕੰਪਲੀਟ ਕਰ ਰਹੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਲੱਗਦਾ ਹੈ ਕਿ ਵੋਟ ਪਏਗੀ ਅੱਜ?
ਮੈਂ ਅਰਦਾਸ ਮੇਰੇ ਖਿਆਲ ਨਾਲ ਜੇ ਲੋਕ ਪੂਰਾ ਉਤਸ਼ਾਹ ਨਾਲ ਗਾਉਣ ਤੇ 65 ਤੋਂ 65% ਵੋਟ ਪੈ ਸਕਦੀ ਹੈ।
ਔਜਲਾ ਸਾਹਿਬ, ਲਗਾਤਾਰ ਦੋ ਵਾਰ ਜਿੱਤ ਦਰਜ ਕੀਤੀ ਆ, ਤੀਸਰੀ ਵਾਰ ਹੈਟ੍ਰਿਕ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਤੀਜੀ ਵਾਰ ਹੈਟ੍ਰਿਕ ਲੋਕ ਮੇਰੇ ਜੋ ਮੈਂ ਲੋਕਾਂ 'ਚ ਵਿਸ਼ਵਾਸ ਵੇਖਿਆ, ਅੱਜ ਹਰਿਮੰਦਰ ਸਾਹਿਬ ਗਏ ਆ, ਸ਼ਹੀਦਾਂ ਸਾਹਿਬ ਗਏ, ਤੀਸਰੀ ਵਾਰ ਹੈਟ੍ਰਿਕ ਜ਼ਰੂਰ ਲੱਗੂਗੀ।
ਨਤਮਸਤਕ ਹੋਏ ਗੁਰੂ ਘਰ ਦੇ ਵਿੱਚ?
ਬਿਲਕੁਲ।
ਵੋਟਰ ਨੇ ਔਜਲਾ ਸਾਹਿਬ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਕਈ ਵੋਟਰ ਜਿਹੜੇ ਡਰ ਕੇ ਵੀ ਵਿਚਾਰੇ ਨਵੇਂ ਜਿਹੜੇ ਵੋਟਰ ਨੇ ਉਹ ਨਿਕਲਦੇ ਨੇ।
ਨਹੀਂ, ਡਰਨਾ ਹੀ ਨਹੀਂ ਗਾ। ਡਰਨਾ ਕਿਹੜੀ ਗੱਲ ਦਾ? ਮਸ਼ੀਨ ਤੇ ਵੋਟ ਪਾ ਕੇ ਆਓ, ਸਗੋਂ ਨਵੇਂ ਬਣੇ ਜੇ, ਆਪਣੇ ਮਨ ਦੀ ਸਰਕਾਰ ਚੁਣੋ, ਵਧੀਆ ਗੱਲ ਹੈ। ਲੋਕਤੰਤਰ ਹੈ, ਲੋਕਤੰਤਰ ਦਾ ਹਿੱਸਾ ਬਣੇ ਜੇ।
ਮੈਂ ਆਪਣੀ ਵੋਟ ਆਪਣੇ ਜੱਦੀ ਪਿੰਡ ਜਗਦੇਵ ਕਲਾਂ 'ਚ ਆਪਣੇ ਬੂਥ ਦੇ ਉੱਤੇ ਪਾਉਣਾ ਹੈ।
ਵੋਟ ਪਾਈ ਹੈ ਔਰ ਬਹੁਤ ਉਤਸ਼ਾਹ ਹੈ। ਮੇਰਾ ਤੁਹਾਡੇ ਥਰੂ ਸਭ ਲੋਕਾਂ ਨੂੰ ਬੇਨਤੀ ਹੈ ਕਿ ਸਵੇਰੇ ਸਵੇਰੇ ਹੀ ਵੋਟ ਪਾਉਣ ਆਓ, ਕਿਉਂਕਿ ਬਾਅਦ ਚ ਦੁਪਹਿਰੇ ਗਰਮੀ ਹੋਊਗੀ। ਹਰ ਬੰਦਾ ਆਪਣੀ ਵੋਟ ਦੀ ਵਰਤੋਂ ਜ਼ਰੂਰ ਕਰੇ। ਇਹ ਵੋਟ ਬਹੁਤ ਜ਼ਰੂਰੀ, ਲੋਕ ਸਭਾ ਦੀ ਵੋਟ ਹੈ। ਸਭ ਨੂੰ ਬੇਨਤੀ ਹੈ ਕਿ ਵੋਟ ਪਾਓ ਸਭ ਦੇ ਲਈ। ਪਰ ਮੈਨੂੰ ਲੱਗਦਾ ਕਿ ਲੋਕ ਵੋਟ ਪਾਉਣ ਆਉਣਗੇ।
ਜੋ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤੇ ਗਏ ਨੇ ਸਰ, ਪਾਣੀ ਦੇ, ਛਾਂ ਦੇ?
ਬਹੁਤ ਵਧੀਆ। ਦੇਖੋ ਕਿੰਨੇ ਵਧੀਆ, ਤੁਸੀਂ ਦੇਖੋ ਸਭ ਟੈਂਟ ਲੱਗੇ ਆ, ਬਾਹਰ ਵੀ ਅੰਦਰ ਵੀ, ਹਰ ਤਰ੍ਹਾਂ ਦਾ ਪਾਣੀ ਦਾ, ਹਰ ਤਰ੍ਹਾਂ ਦਾ ਪ੍ਰਬੰਧ। ਬਿਲਕੁਲ ਸਹੀ ਕੀਤਾ, ਹਾਂ, ਬਿਲਕੁਲ ਸਹੀ।
13-0 ਦਾ ਨਾਅਰਾ ਦਿੱਤਾ ਸੀ ਮਾਨ ਸਾਹਿਬ ਨੇ, ਕੀ ਲੱਗਦਾ ਕਿਸ ਤਰੀਕੇ ਦੇ?
ਪੰਜਾਬ ਬਣੇਗਾ ਹੀਰੋ ਇਸ ਵਾਰ, 13-0, ਅੰਮ੍ਰਿਤਸਰ 2.5 ਲੱਖ ਦੇ।
ਮੋਦੀ ਭਾਜਪਾ, ਭਾਜਪਾ 400 ਪਾਰ ਦਾ।
ਪਾਰਲੀਮੈਂਟ ਤੋਂ ਬਾਹਰ।
ਠੀਕ ਹੈ ਜੀ।
ਹਾਂ, 400 ਪਾਰ ਨਹੀਂ, ਪਾਰਲੀਮੈਂਟ ਤੋਂ ਬਾਹਰ।
ਅਪੀਲ ਕਰਨਾ ਚਾਹੁੰਦੇ ਹੋ, ਦੋ ਲਫ਼ਜ਼।
ਬਈ ਅੱਜ ਬੜਾ ਪ੍ਰਾਈਡ ਵਾਲਾ ਦਿਨ ਹੈ ਸਾਡੇ ਸਾਰਿਆਂ ਲਈ।
ਸਾਹਮਣੇ ਦੇਖੇ ਸਰ, ਸਾਹਮਣੇ।
ਸਭ ਤੋਂ ਦੁਨੀਆ ਦੀ ਵੱਡੀ ਡੈਮੋਕ੍ਰੈਟਿਕ ਐਕਸਰਸਾਈਜ਼ ਹੋ ਰਹੀ ਹੈ ਤੇ ਲੋਕੀ ਆਪਣਾ ਐਕਸਰਸਾਈਜ਼, ਆਪਣਾ ਰਾਈਟ ਐਕਸਰਸਾਈਜ਼ ਕਰਦੇ ਨੇ ਅੱਜ। ਤੇ ਤੁਹਾਨੂੰ ਰਿਜ਼ਲਟ ਦੇਖੋ, ਮੀਡੀਆ ਤੋਂ ਜ਼ਿਆਦਾ ਕੌਣ ਜਾਣਦਾ ਹੈ, ਲੇਕਿਨ ਅਲਟੀਮੇਟਲੀ ਇਹ ਲੋਕੀ ਡਿਸਾਈਡ ਕਰਦੇ ਨੇ। ਮੈਂ ਸਾਰੇ ਭਾਰਤ ਦੇ ਵੋਟਰਸ ਨੂੰ ਅਪੀਲ ਕਰਦਾ ਹਾਂ ਕਿ ਅੱਜ ਸ਼ਾਮ ਤੱਕ ਆਪਾਂ ਮੈਕਸਿਮਮ ਨੰਬਰਸ ਨਾਲ ਵੋਟ ਕਰੀਏ ਔਰ ਖਾਸ ਤੌਰ ਤੇ ਅੰਮ੍ਰਿਤਸਰ ਨੂੰ, ਔਰ ਅੰਮ੍ਰਿਤਸਰ ਦੀ ਵੋਟ ਐਤਕਾਂ ਅੰਮ੍ਰਿਤਸਰ ਦੀ ਪ੍ਰਗਤੀ, ਡਿਵੈਲਪਮੈਂਟ ਲਈ ਹੋਵੇ। ਤੁਸੀਂ ਸਭ ਜਾਣਦੇ ਹੋ ਕਿ ਅੰਮ੍ਰਿਤਸਰ ਦੀ ਸਿਚੁਏਸ਼ਨ ਕੀ ਹੈ। ਮੈਂ ਉਹਦੇ ਤੇ ਵਰਣਨ ਹੁਣ ਅੱਜ ਨਹੀਂ ਕਰਨਾ ਚਾਹੁੰਦਾ ਕਿਉਂਕਿ ਕਾਫੀ ਵਾਰੀ ਕੀਤਾ ਆ, ਲੇਕਿਨ ਮੈਨੂੰ ਕੌਨਫੀਡੈਂਸ ਹੈ ਤੇ ਤੁਸੀਂ ਵੀ ਫੀਲ ਕਰ ਰਹੇ ਹੋਵੋਗੇ ਕਿ ਐਤਕਾਂ ਅੰਮ੍ਰਿਤਸਰ 'ਚ ਡਿਵੈਲਪਮੈਂਟ ਦੀ ਹਨੇਰੀ ਆ ਰਹੀ ਹੈ। ਤੇ ਅਗਲੇ ਕੁਝ ਦਿਨਾਂ 'ਚ ਜਿਸ ਦਿਨ ਜਦੋਂ ਰਿਜ਼ਲਟ ਆਏਗਾ, ਤੁਸੀਂ ਦੇਖ ਲਓਗੇ। ਬਾਕੀ ਮੇਰਾ ਕੈਂਪੇਨ ਬੜਾ ਸਿੱਧਾ ਤੇ ਸਟ੍ਰੇਟ ਫਾਰਵਰਡ ਸੀ ਔਰ ਅੰਮ੍ਰਿਤਸਰ ਦੀ ਪ੍ਰਗਤੀ ਤੇ ਡਿਵੈਲਪਮੈਂਟ ਲਈ ਸੀ।